ਸਾਡੇ YouTube channel ਸਮਝਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ 11ਵੀਂ, ਪਾਠ 7 ਸਾਈਬਰ ਸੁਰੱਖਿਆ ਅਤੇ ਨੈਤਿਕਤਾ ਵਿੱਚ ਇਸ ਪਾਠ ਦੇ ਬਹੁ ਵਿਕਲਪੀ ਪ੍ਰਸ਼ਨ, ਖਾਲੀ ਥਾਵਾਂ ਅਤੇ ਸਹੀ ਜਾਂ ਗਲਤ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਆਪਾਂ ਇੰਟਰਨੈਟ ਤੇ ਕੰਮ ਕਰਦੇ ਹਾਂ, ਉਹਨੂੰ ਕਹਿੰਦੇ ਆ ਵਰਲਡ ਆਫ ਸਾਈਬਰ ਜਾਂ ਸਾਈਬਰ ਵਰਲਡ। ਤੇ ਸਾਈਬਰ ਵਰਲਡ ਜਾਂ ਇੰਟਰਨੈਟ ਵਰਲਡ 'ਚ ਆਪਣੇ ਆਪ ਨੂੰ ਤੁਸੀਂ ਸਾਈਬਰ ਅਪਰਾਧੀਆਂ ਕੋਲੋਂ ਕਿਵੇਂ ਸੁਰੱਖਿਅਤ ਰੱਖ ਸਕਦੇ ਹੋ, ਉਹ ਸਾਈਬਰ ਸੁਰੱਖਿਆ ਹੁੰਦੀ ਹੈ। ਤੇ ਇੰਟਰਨੈਟ ਤੇ ਕੰਮ ਕਰਨ ਸਮੇਂ ਤੁਹਾਡਾ ਜਿਹੜਾ ਵਿਵਹਾਰ ਹੈ, ਉਹ ਜ਼ਿੰਮੇਵਾਰ ਹੋਣਾ ਚਾਹੀਦਾ ਹੈ ਕਿ ਤੁਹਾਨੂੰ ਕਿਹੜੀਆਂ ਸਾਈਟਸ ਓਪਨ ਕਰਨੀਆਂ ਚਾਹੀਦੀਆਂ, ਸਾਈਟ ਤੇ ਕਿਹੜਾ ਕੰਮ ਕਰਨਾ ਹੈ, ਕਿਹੜਾ ਨਹੀਂ ਕਰਨਾ। ਉਹ ਵਿਵਹਾਰ ਤੁਹਾਡਾ ਸਾਈਬਰ ਨੈਤਿਕਤਾ ਨੂੰ ਦਰਸਾਉਂਦਾ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਪਾਠ ਦੇ ਬਹੁ ਵਿਕਲਪੀ ਪ੍ਰਸ਼ਨ। ਇਹ ਪਹਿਲਾ ਪ੍ਰਸ਼ਨ ਹੈ, ਸੂਚਨਾ ਟੈਕਨੋਲੋਜੀ ਐਕਟ 2000 ਭਾਰਤ ਵਿੱਚ ਕਦੋਂ ਹੋਂਦ ਵਿੱਚ ਆਇਆ? ਇਹਨੂੰ IT act ਵੀ ਕਹਿੰਦੇ ਆ ਕਿ IT act Bharat ਵਿੱਚ ਕਦੋਂ ਲਾਂਚ ਹੋਇਆ ਸੀ? ਆਪਸ਼ਨ ਨੇ 17 ਅਕਤੂਬਰ 2000, ਐੜਾ ਆਪਸ਼ਨ 27 ਨਵੰਬਰ 2003, ਈਡੀ ਆਪਸ਼ਨ 1 ਜਨਵਰੀ 2006 ਤੇ ਸ ਆਪਸ਼ਨ 17 ਅਕਤੂਬਰ 2009। ਤੇ ਇਸ ਦਾ ਸਹੀ ਆਨਸਰ ਹੈ 17 ਅਕਤੂਬਰ 2000, ਕਿ ਜਿਹੜਾ IT act ਹੈ, ਸੂਚਨਾ ਐਕਟ ਹੈ, ਸੂਚਨਾ ਟੈਕਨੋਲੋਜੀ ਐਕਟ ਹੈ, 17 ਅਕਤੂਬਰ 2000 ਨੂੰ ਆਇਆ ਸੀ। ਇਹ ਐਕਟ ਭਾਰਤ ਸਰਕਾਰ ਵੱਲੋਂ ਬਣਾਇਆ ਗਿਆ ਸੀ ਕਿ ਜਿੰਨੀਆਂ ਵੀ ਇਲੈਕਟ੍ਰੋਨਿਕ ਡਿਵਾਈਸਿਸ ਹੈ, ਚਾਹੇ ਮੋਬਾਈਲ ਹੈ, ਇੰਟਰਨੈਟ ਕੰਪਿਊਟਰ ਹੈ, ਉਹਦੇ ਲਈ ਇੱਕ ਨਵਾਂ ਕਾਨੂੰਨ ਤਿਆਰ ਕੀਤਾ ਗਿਆ ਸੀ, ਜਿਹਨੂੰ ਨਾਮ ਦਿੱਤਾ ਗਿਆ ਸੂਚਨਾ ਟੈਕਨੋਲੋਜੀ ਐਕਟ 2000 ਜਾਂ IT act. ਦੂਜਾ ਪ੍ਰਸ਼ਨ, ewaste ਡਾਟਾ ਚੋਰੀ ਦਾ ਨਤੀਜਾ ਕਿਵੇਂ ਨਿਕਲਦਾ ਹੈ? ewaste ਦਾ ਮਤਲਬ ਹੁੰਦਾ ਹੈ ਕਿ ਇਲੈਕਟ੍ਰੋਨਿਕ ਵੇਸਟ। ਜਿਵੇਂ ਅਸੀਂ ਕੋਈ ਕੀ ਆਪਾਂ ਕੰਪਿਊਟਰ ਵਰਤ ਰਹੇ ਹਾਂ, ਲੈਪਟਾਪ ਵਰਤ ਰਹੇ ਹਾਂ ਜਾਂ ਮੋਬਾਈਲ ਹੈ ਜਾਂ ਕੋਈ ਹੋਰ ਡਿਜੀਟਲ ਡਿਵਾਈਸ ਹੈ ਜਿਹਦੇ ਸਾਡਾ ਡਾਟਾ ਸਟੋਰ ਹੈ, ਅਗਰ ਅਸੀਂ ਉਸ ਨੂੰ ਇਸ ਤਰ੍ਹਾਂ ਹੀ ਸੁੱਟ ਦਿੰਦੇ ਹਾਂ ਜਾਂ ਕਿਸੇ ਨੂੰ ਸੇਲ ਕਰ ਦਿੰਦੇ ਹਾਂ ਬਿਨਾਂ ਉਹਦੇ 'ਚੋਂ ਆਪਣਾ ਡਾਟਾ ਕੱਢੇ, ਡਾਟਾ ਦਾ ਬੈਕਅਪ ਲਏ ਹੋਏ ਜਾਂ ਡਾਟਾ ਨੂੰ ਡਿਲੀਟ ਕੀਤੇ ਹੋਏ, ਤੇ ਉਹ ਚੋਰੀ ਦਾ ਨਤੀਜਾ ਕਿਵੇਂ ਬਣਦਾ ਹੈ? ਤੇ ਉਸ ਦੇ ਆਪਸ਼ਨ ਨੇ ਈਮੇਲ ਫਾਰਵਰਡਿੰਗ ਦੁਆਰਾ, ਐੜਾ ਆਪਸ਼ਨ ਬਿਨਾਂ ਡਾਟਾ ਕਲੀਅਰ ਕੀਤੇ ਪੁਰਾਣੇ ਇਲੈਕਟ੍ਰੋਨਿਕ ਡਿਵਾਈਸ ਨੂੰ ਵੇਸਟ ਵਿੱਚ ਬਦਲ ਕੇ, ਈਡੀ ਆਪਸ਼ਨ ਡਾਟਾ ਸਾਂਝਾ ਕਰਕੇ ਤੇ ਸ ਆਪਸ਼ਨ ਵਾਈਫਾਈ ਨੈਟਵਰਕ ਦੀ ਵਰਤੋਂ ਕਰਕੇ। ਤੇ ਇਸ ਦਾ ਸਹੀ ਆਨਸਰ ਕੀ ਹੋਵੇਗਾ? ਯੈਸ, ਐੜਾ ਆਪਸ਼ਨ ਬਿਨਾਂ ਡਾਟਾ ਕਲੀਅਰ ਕੀਤੇ ਪੁਰਾਣੇ ਇਲੈਕਟ੍ਰੋਨਿਕ ਡਿਵਾਈਸ ਨੂੰ ਵੇਸਟ ਵਿੱਚ ਬਦਲ ਕੇ। ਇਸ ਲਈ ਜਦੋਂ ਵੀ ਤੁਸੀਂ ਕੋਈ ਡਿਵਾਈਸ ਵੇਚਣੀ ਆਪਣੀ, ਚਾਹੇ ਲੈਪਟਾਪ ਹੈ, ਕੰਪਿਊਟਰ ਹੈ, ਮੋਬਾਈਲ ਹੈ, ਜੋ ਇਲੈਕਟ੍ਰੋਨਿਕ ਡਿਵਾਈਸ ਹੈ, ਜੇਕਰ ਤੁਹਾਡਾ ਉਹ 'ਚ ਡਾਟਾ ਸੇਵ ਹੈ, ਉਹਦਾ ਬੈਕਅਪ ਲੈ ਕੇ ਉਹਨੂੰ ਟੋਟਲੀ ਕਲੀਅਰ ਕਰਕੇ ਵੇਚੋ। ਜੇ ਤੁਸੀਂ ਉਹਨੂੰ ਡਾਟਾ ਨੂੰ ਕਲੀਅਰ ਨਹੀਂ ਕਰੋਗੇ ਤੇ ਤੁਹਾਡਾ ਡਾਟਾ ਚੋਰੀ ਹੋ ਸਕਦਾ ਹੈ, ਜਿਸ ਨਾਲ ਤੁਹਾਡਾ ਨੁਕਸਾਨ ਹੋ ਸਕਦਾ ਹੈ। ਤੀਜਾ ਪ੍ਰਸ਼ਨ, ਸਾਹਿਤਕ ਚੋਰੀ ਮੈਂ ਪਲੇਗਰਿਜ਼ਮ ਦਾ ਮਤਲਬ ਕੀ ਹੈ? ਊੜਾ ਆਪਸ਼ਨ ਕਿਸੇ ਹੋਰ ਵਿਅਕਤੀ ਦੇ ਕੰਮ ਜਾਂ ਵਿਵਹਾਰ ਨੂੰ ਤੁਹਾਡੇ ਆਪਣੇ ਵਜੋਂ ਪੇਸ਼ ਕਰਨ ਦਾ ਐਕਟ, ਐੜਾ ਆਪਸ਼ਨ ਇੱਕ ਬਿਮਾਰੀ ਜੋ ਮਨੁੱਖਾਂ ਅਤੇ ਹੋਰ ਜੀਵਾਂ ਨੂੰ ਪ੍ਰਭਾਵਿਤ ਕਰਦੀ ਹੈ, ਈਡੀ ਆਪਸ਼ਨ ਇੱਕ ਛੂਤ ਵਾਲੀ ਬੈਕਟੀਰੀਆ ਦੀ ਬਿਮਾਰੀ ਜਿਸ ਦੀ ਵਿਸ਼ੇਸ਼ਤਾ ਬੁਖਾਰ ਨਾਲ ਹੁੰਦੀ ਹੈ ਤੇ ਉਪਰੋਕਤ ਵਿੱਚੋਂ ਕੋਈ ਨਹੀਂ। ਤੇ ਇਸ ਦਾ ਆਨਸਰ ਹੈ ਐੜਾ ਆਪਸ਼ਨ ਕਿਸੇ ਹੋਰ ਵਿਅਕਤੀ ਦੇ ਕੰਮ ਜਾਂ ਵਿਚਾਰ ਨੂੰ ਤੁਹਾਡੇ ਆਪਣੇ ਵਜੋਂ ਪੇਸ਼ ਕਰਨ ਦਾ ਐਕਟ। ਮੰਨ ਲਓ ਕਿਸੇ ਪਰਸਨ ਨੇ ਇੰਟਰਨੈਟ ਤੇ ਆਪਣੀ ਕੋਈ ਪੇਂਟਿੰਗ ਪਾਈ ਹੈ ਜਾਂ ਕੋਈ ਵੀਡੀਓ ਬਣਾ ਕੇ ਪਾਈ ਹੈ ਜਾਂ ਕੋਈ ਫੋਟੋ ਪਾਈ ਹੈ, ਤੁਸੀਂ ਕੀ ਕਰਦੇ ਹੋ? ਉਸ ਫੋਟੋ ਨੂੰ ਡਾਊਨਲੋਡ ਕਰਕੇ ਆਪਣੇ ਨਾਮ ਤੇ ਦੁਬਾਰਾ ਪਬਲਿਸ਼ ਕਰ ਦਿੰਦੇ ਹੋ।
ਮਤਲਬ ਬਿਨਾਂ ਉਹਨੂੰ ਕ੍ਰੈਡਿਟ ਦਿੱਤੇ, ਉਹ ਇੱਕ ਕਾਪੀਰਾਈਟ ਕਲੇਮ ਹੈ। ਸੋ ਇਸ ਚੀਜ਼ ਦਾ ਧਿਆਨ ਰੱਖਣਾ ਕਿ ਤੁਸੀਂ ਕਿਸੇ ਹੋਰ ਪਰਸਨ ਦੀ ਰਚਨਾ ਜਾਂ ਕੋਈ ਐਕਟੀਵਿਟੀ ਜਾਂ ਕੋਈ ਕਿਰਿਆ ਜੋ ਉਹਨੇ ਇੰਟਰਨੈਟ ਤੇ ਪਾਈ ਦੀ ਹੈ, ਤੁਸੀਂ ਆਪਣੇ ਨਾਮ ਨਾਲ ਉਹਨੂੰ ਪੇਸ਼ ਨਹੀਂ ਕਰ ਸਕਦੇ। ਅਗਰ ਮੰਨ ਲਓ ਤੁਸੀਂ ਉਹਨੂੰ ਸ਼ੋਅ ਕਰਨਾ ਚਾਹੁੰਦੇ ਹੋ ਤਾਂ ਉਹਨੂੰ ਕ੍ਰੈਡਿਟ ਦੇਣਾ ਜ਼ਰੂਰੀ ਹੁੰਦਾ ਹੈ ਜਾਂ ਉਸਦੀ ਪਰਮਿਸ਼ਨ ਲੈਣੀ ਜ਼ਰੂਰੀ ਹੁੰਦੀ ਹੈ। ਚੌਥਾ ਪ੍ਰਸ਼ਨ, ਇਹਨਾਂ ਵਿੱਚੋਂ ਕਿਹੜਾ CIA triad ਦਾ ਹਿੱਸਾ ਨਹੀਂ ਹੈ? CIA triad ਵਿੱਚ ਚਾਰ ਆਪਸ਼ਨ ਕਿਹੜੇ ਕਿਹੜੇ ਨੇ? ਗੁਪਤਤਾ, ਇਕਸਾਰਤਾ, ਉਪਲਬਧਤਾ ਜਾਂ ਫਿਸ਼ਿੰਗ। ਤਾਂ ਇਸ ਦਾ ਸਹੀ ਆਨਸਰ ਹੈ ਫਿਸ਼ਿੰਗ। ਕਿ ਜਿਹੜਾ CI triad ਹੈ, ਇਹਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ: ਗੁਪਤਤਾ, ਇਕਸਾਰਤਾ, ਉਪਲਬਧਤਾ ਜਾਂ ਫਿਸ਼ਿੰਗ। ਤੇ ਸਹੀ ਆਨਸਰ ਕੀ ਹੈ ਇਹਦਾ? ਫਿਸ਼ਿੰਗ। ਕਿ CI triad 'ਚ ਫਿਸ਼ਿੰਗ ਨਹੀਂ ਹੁੰਦਾ, ਗੁਪਤਤਾ, ਇਕਸਾਰਤਾ ਤੇ ਉਪਲਬਧਤਾ ਹੁੰਦੀ ਹੈ। ਪੰਜਵਾਂ, ਕਿਸੇ ਵੀ ਆਨਲਾਈਨ ਧੋਖਾਧੜੀ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਡਿਵੀਜ਼ਨ ਕੋਲ ਕਿਸ ਟੋਲ ਫ੍ਰੀ ਨੰਬਰ ਤੇ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ? ਮੰਨ ਲਓ ਤੁਹਾਡੇ ਕੋਲ ਸਾਈਬਰ ਕ੍ਰਾਈਮ ਹੋ ਜਾਂਦਾ, ਤੁਹਾਡੀ ਕੋਈ ਆਈਡੀ ਹੈਕ ਹੋ ਜਾਂਦੀ ਹੈ ਜਾਂ ਕੋਈ ਪਰਸਨ ਤੁਹਾਨੂੰ ਬਲੈਕਮੇਲ ਕਰ ਰਿਹਾ ਜਾਂ ਤੁਹਾਨੂੰ ਮਤਲਬ ਸਾਈਬਰ ਕ੍ਰਾਈਮ ਤੁਹਾਡੇ ਨਾਲ ਹੋ ਜਾਂਦਾ ਹੈ, ਤੇ ਉਹਦੇ ਲਈ ਚਾਰ ਨੰਬਰ ਦਿੱਤੇ ਨੇ: 1911, 1930, 1947 ਜਾਂ 1912। ਤੇ ਇਸ ਦਾ ਸਹੀ ਆਨਸਰ ਹੈ 1930। ਜੇਕਰ ਤੁਹਾਡੇ ਨਾਲ ਕੋਈ ਸਾਈਬਰ ਕ੍ਰਾਈਮ ਹੋ ਜਾਂਦਾ ਹੈ ਜਾਂ ਕਿਸੇ ਰਿਸ਼ਤੇਦਾਰ ਨਾਲ ਹੋ ਜਾਂਦਾ ਹੈ ਜਾਂ ਕੋਈ ਹੈਕਿੰਗ ਹੋ ਜਾਂਦੀ ਹੈ, ਤਾਂ ਤੁਸੀਂ ਉਸੇ ਵੇਲੇ 1930 ਨੰਬਰ ਤੇ ਕੰਪਲੇਂਟ ਕਰਕੇ ਆਪਣੀ ਜਿਹੜੀ ਸਾਈਬਰ ਸੈੱਲ ਨੂੰ ਕੰਪਲੇਂਟ ਦਰਜ ਕਰਾ ਸਕਦੇ ਹੋ। ਛੇਵਾਂ ਪ੍ਰਸ਼ਨ, ਭਾਰਤ ਵਿੱਚ ਕਿਹੜਾ ਐਕਟ ਸਾਈਬਰ ਅਪਰਾਧ ਤੇ ਕੇਂਦਰਿਤ ਹੈ? ਇਸ ਦੇ ਆਪਸ਼ਨ ਹੈ ਬੈਂਕਿੰਗ ਰੈਗੂਲੇਸ਼ਨ ਐਕਟ 1949, ਐੜਾ ਆਪਸ਼ਨ IT act 2000, ED option ਭਾਰਤੀ ਦੰਡਾਵਲੀ 1860 ਤੇ ਸੋ ਆਪਸ਼ਨ CrPC 1973। ਤੇ ਇਸ ਦਾ ਸਹੀ ਆਨਸਰ ਹੈ IT act 2000। ਪਹਿਲੇ ਵੀ ਦੱਸਿਆ ਇਹਦੇ ਬਾਰੇ ਕਿ ਭਾਰਤ ਸਰਕਾਰ ਦੁਆਰਾ ਕਿ 17 ਅਕਤੂਬਰ 2000 ਨੂੰ IT act ਜਿਹੜਾ ਉਹ ਬਣਾਇਆ ਗਿਆ ਸੀ, ਤਾਂ ਜੋ ਲੋਕਾਂ ਨੂੰ ਸਾਈਬਰ ਕ੍ਰਾਈਮ ਦੇ ਨਾਲ ਸੰਬੰਧਿਤ ਆਪਣੀ ਜੋ ਸਮੱਸਿਆ ਹੈ, ਪ੍ਰੋਬਲਮ ਹੈ, ਉਹ ਰਜਿਸਟਰ ਕਰਵਾ ਸਕਣ। ਅੱਗੇ ਹੈ ਖਾਲੀ ਥਾਵਾਂ ਭਰੋ। ਪਹਿਲਾ, ਡਿਜੀਟਲ ਗੈਜਟ ਦੀ ਵਰਤੋਂ ਕਰਦੇ ਹੋਏ ਕਿਸੇ ਵਿਅਕਤੀ ਜਾਂ ਲੋਕਾਂ ਦੇ ਸਮੂਹ ਦੇ ਵਿਰੁੱਧ ਕੀਤਾ ਗਿਆ ਕੋਈ ਵੀ ਅਪਰਾਧ ਡੈਸ਼ ਵਜੋਂ ਜਾਣਿਆ ਜਾਂਦਾ ਹੈ। ਡਿਜੀਟਲ ਗੈਜਟ ਮਤਲਬ ਕੋਈ ਵੀ ਮੋਬਾਈਲ, ਕੰਪਿਊਟਰ, ਇੰਟਰਨੈਟ ਜਾਂ ਲੈਪਟਾਪ ਦੇ ਥਰੂ ਕੋਈ ਵਿਅਕਤੀ ਕਿਸੇ ਨਾਲ ਕੋਈ ਕ੍ਰਾਈਮ ਕਰਦਾ ਹੈ ਤਾਂ ਉਹਨੂੰ ਕਿਹਾ ਜਾਂਦਾ ਹੈ ਸਾਈਬਰ ਕ੍ਰਾਈਮ ਜਾਂ ਸਾਈਬਰ ਅਪਰਾਧ। ਮਤਲਬ ਇੰਟਰਨੈਟ ਦੀ ਮਦਦ ਨਾਲ ਜੇ ਤੁਹਾਡੇ ਨਾਲ ਕੋਈ ਕ੍ਰਾਈਮ ਹੋ ਜਾਂਦਾ, ਹੈਕਿੰਗ ਹੋ ਜਾਂਦੀ ਹੈ, ਉਹਨੂੰ ਸਾਈਬਰ ਕ੍ਰਾਈਮ ਕਿਹਾ ਜਾਂਦਾ ਹੈ। ਨੰਬਰ 2, ਡੈਸ਼ ਇੰਟਰਨੈਟ ਤੇ ਜ਼ਿੰਮੇਵਾਰ ਵਿਵਹਾਰ ਨੂੰ ਦਰਸਾਉਂਦਾ ਹੈ। ਇਸ ਦਾ ਆਨਸਰ ਹੈ ਸਾਈਬਰ ਨੈਤਿਕਤਾ। ਠੀਕ, ਇੰਟਰਨੈਟ ਤੇ ਤੁਸੀਂ ਜਦੋਂ ਕੰਮ ਕਰਨਾ ਹੈ ਤੇ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ, ਕਿਹੜੀ ਚੀਜ਼ਾਂ ਸ਼ੇਅਰ ਕਰਨੀਆਂ, ਕਿਹੜੀਆਂ ਨਹੀਂ ਕਰਨੀਆਂ, ਉਹਨੂੰ ਕਿਹਾ ਜਾਂਦਾ ਸਾਈਬਰ ਨੈਤਿਕਤਾ। ਨੰਬਰ 3, ਲੈਂਡਫਿਲ ਦੀ ਵਰਤੋਂ ਕਰਦੇ ਹੋਏ ਈ ਵੇਸਟ ਪ੍ਰਬੰਧਨ ਡੈਸ਼ ਨੂੰ ਪ੍ਰਦਰਸ਼ਿਤ ਕਰਦਾ ਹੈ। ਇਸ ਦਾ ਆਨਸਰ ਹੈ ਧਰਤੀ ਹੇਠਲੇ ਪਾਣੀ ਅਤੇ ਮਿੱਟੀ। ਲੈਂਡਫਿਲ 'ਚ ਕੀ ਹੁੰਦਾ ਹੈ ਕਿ ਵੱਡੇ ਵੱਡੇ ਟੋਏ ਪੁੱਟ ਲਏ ਜਾਂਦੇ ਨੇ, ਉਹਨਾਂ ਵਿੱਚ ਜਿਹੜਾ ਈ ਵੇਸਟ ਹੈ ਉਹ ਜ਼ਮੀਨ 'ਚ ਦਬਾ ਦਿੱਤਾ ਜਾਂਦਾ ਹੈ। ਉਹਦਾ ਸਭ ਤੋਂ ਵੱਡਾ ਨੁਕਸਾਨ ਕੀ ਹੈ ਕਿ ਧਰਤੀ ਹੇਠਲਾ ਜਿਹੜਾ ਪਾਣੀ ਹੈ ਤੇ ਮਿੱਟੀ ਹੈ, ਉਹਨੂੰ ਇਹ ਪ੍ਰਦੂਸ਼ਿਤ ਕਰਦਾ ਹੈ।
ਨੰਬਰ 4, ਡੈਸ਼ ਕੁਝ ਮਹੱਤਵਪੂਰਨ ਜਾਂ ਗੁਪਤ ਜਾਣਕਾਰੀ ਇਕੱਠੀ ਕਰਨ ਲਈ ਦੂਜਿਆਂ ਦੀ ਨਿੱਜੀ ਗੱਲਬਾਤ ਨੂੰ ਗੁਪਤ ਜਾਂ ਚੋਰੀ ਛਿਪੇ ਸੁਣਨ ਦਾ ਤਰੀਕਾ ਹੈ। ਇਸ ਦਾ ਆਨਸਰ ਹੈ ਈਵਸਡ੍ਰੋਪਿੰਗ। ਜੇਕਰ ਬੰਦਾ ਕੋਈ ਚੋਰੀ ਛਿਪੇ ਜਾਂ ਜਾਸੂਸੀ ਕਰਦੇ ਹੋਏ ਤੁਹਾਡੀਆਂ ਨਿੱਜੀ ਗੱਲਾਂ ਜਾਂ ਗੁਪਤ ਗੱਲਾਂ, ਜੋ ਤੁਸੀਂ ਤੁਹਾਡੀ ਪ੍ਰਾਈਵੇਟ ਗੱਲਾਂ ਕੋਈ ਸੁਣਦਾ ਹੈ ਜਾਂ ਉਹਦੀ ਚੋਰੀ ਕਰਦਾ ਹੈ, ਤਾਂ ਉਹਨੂੰ ਕਿਹਾ ਜਾਂਦਾ ਹੈ ਈਵਸਡ੍ਰੋਪਿੰਗ ਤੇ ਇਹ ਵੀ ਇੱਕ ਸਾਈਬਰ ਕ੍ਰਾਈਮ ਹੈ। ਨੰਬਰ 5, CI ਟਰਾਇਡ ਦਾ ਅਰਥ ਹੈ ਡੈਸ਼ ਇਕਸਾਰਤਾ ਅਤੇ ਉਪਲਬਧਤਾ। ਮੈਂ ਤੁਹਾਨੂੰ ਦੱਸਿਆ ਹੀ ਕਿ ਇਹਦੇ ਤਿੰਨ ਆਪਸ਼ਨ ਹੁੰਦੇ ਆ, ਤੇ ਪਹਿਲਾ ਆਪਸ਼ਨ ਕੀ ਹੈ? ਗੁਪਤਤਾ। ਕਿ CI ਟਰਾਇਡ 'ਚ ਜਿਹੜਾ ਡਾਟਾ ਤੁਹਾਡਾ ਹੈਗਾ ਉਹ ਗੁਪਤ ਰੂਪ 'ਚ ਹੋਣਾ ਚਾਹੀਦਾ ਕਿ ਉਹਨੂੰ ਕੋਈ ਪੜ੍ਹ ਨਾ ਸਕੇ। ਅੱਗੇ ਹੈ ਸਹੀ ਜਾਂ ਗਲਤ ਦੱਸੋ। ਪਹਿਲਾ, CI ਟਰਾਇਡ ਦਾ ਅਰਥ ਹੈ ਗੁਪਤਤਾ, ਇਕਸਾਰਤਾ ਅਤੇ ਉਪਲਬਧਤਾ। ਇਹ ਬਿਲਕੁਲ ਸਹੀ ਹੈ ਕਿ ਜਿਹੜਾ CI triad ਹੈ, ਇਹਦੇ ਤਿੰਨ ਪ੍ਰਿੰਸੀਪਲ ਹੁੰਦੇ ਨੇ, ਗੁਪਤਤਾ, ਇਕਸਾਰਤਾ ਅਤੇ ਉਪਲਬਧਤਾ। ਇਹਦੇ ਬਾਰੇ ਵੀ ਅਸੀਂ ਪ੍ਰਸ਼ਨ ਬਾਰੇ ਇਸ ਚੈਪਟਰ ਵਿੱਚ ਪੜਾਂਗੇ ਤੇ ਇਹ ਬਿਲਕੁਲ ਸਹੀ ਹੈ। ਨੰਬਰ 2, ਭਾਰਤ ਵਿੱਚ IT act ਸਾਲ 1995 ਵਿੱਚ ਲਾਗੂ ਹੋਇਆ। ਇਹ ਸਹੀ ਹੈ ਜਾਂ ਗਲਤ ਹੈ? ਇਹ ਗਲਤ ਹੈ। ਇਹ ਗਲਤ ਕਿਉਂ ਹੈ? ਕਿਉਂਕਿ ਦੱਸਿਆ ਪਹਿਲੇ ਵੀ, ਜਿਹੜਾ IT act ਹੈਗਾ, ਸੂਚਨਾ ਟੈਕਨੋਲੋਜੀ ਐਕਟ ਹੈ, 17 ਅਕਤੂਬਰ 2000 ਨੂੰ ਹੋਇਆ ਸੀ, ਨਾ ਕਿ 1995 ਵਿੱਚ। ਨੰਬਰ 3, ewaste ਮਨੁੱਖੀ ਸਿਹਤ ਲਈ ਚੰਗਾ ਹੈ। ਇਹ ਗਲਤ ਹੈ, ਜਦਕਿ ਜਿਹੜਾ ਵੇਸਟ ਹੈ ਕੋਈ ਵੀ ਹੈ, ਉਹ ਸਾਡੀ ਸਿਹਤ ਲਈ ਚੰਗਾ ਨਹੀਂ ਹੁੰਦਾ ਤੇ ਇਲੈਕਟ੍ਰੋਨਿਕ ਵੇਸਟ ਵਿੱਚ ਹਾਨੀਕਾਰਕ ਗੈਸਾਂ ਹੁੰਦੀਆਂ ਹੈ, ਲੈਡ ਹੁੰਦਾ ਹੈ, ਮਰਕਰੀ ਹੁੰਦੀ ਹੈ, ਜੋ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੀ ਹੈ। ਨੰਬਰ 4, ਸਾਈਬਰ ਨੈਤਿਕਤਾ ਮਤਲਬ ਸਾਈਬਰ ਐਥਿਕਸ ਇਹ ਯਕੀਨੀ ਬਣਾਉਂਦੀ ਹੈ ਕਿ ਉਪਭੋਗਤਾ ਆਪਣੇ ਆਪ ਨੂੰ ਆਨਲਾਈਨ ਚਲਾਉਣ ਲਈ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹਨ ਤੇ ਇਹ ਬਿਲਕੁਲ ਸਹੀ ਹੈ। ਸੋ ਇੰਟਰਨੈਟ ਤੇ ਜਦੋਂ ਤੁਸੀਂ ਕੰਮ ਕਰਨਾ ਹੈ ਤਾਂ ਸਾਈਬਰ ਨੈਤਿਕਤਾ ਤੇ ਸਾਈਬਰ ਐਥਿਕਸ ਨੂੰ ਆਪਣੇ ਮਾਈਂਡ ਵਿੱਚ ਰੱਖਣਾ ਹੈ। ਨੰਬਰ 5, ਹੈਕਿੰਗ ਦੀ ਵਰਤੋਂ ਸਿਸਟਮਾਂ ਵਿੱਚ ਕਮਜ਼ੋਰੀਆਂ ਦਾ ਪਰਦਾਫਾਸ਼ ਕਰਨ ਲਈ ਵੀ ਕੀਤੀ ਜਾਂਦੀ ਹੈ। ਇਹ ਬਿਲਕੁਲ ਸਹੀ ਹੈ। ਸਿਸਟਮ ਕੋਈ ਚੈੱਕ ਕਰਨਾ ਹੈ ਕਿ ਕੋਈ ਕਮੀ ਪੇਸ਼ੀ ਤੇ ਹੈ ਨਹੀਂ, ਤਾਂ ਉਹ ਕਮੀ ਪੇਸ਼ੀਆਂ ਚੈੱਕ ਕਰਨ ਲਈ ਵੀ ਹੈਕਿੰਗ ਦੀ ਵਰਤੋਂ ਹੁੰਦੀ ਹੈ। ਨੰਬਰ 6, ਜਾਸੂਸੀ ਮਤਲਬ ਸਪਾਈਂਗ ਖੁਫੀਆ ਉਦੇਸ਼ਾਂ ਲਈ ਵਿਰੋਧੀਆਂ ਦੀਆਂ ਵੱਖ-ਵੱਖ ਗਤੀਵਿਧੀਆਂ ਤੇ ਗੁਪਤ ਨਜ਼ਰ ਰੱਖਣ ਦਾ ਕੰਮ ਹੈ। ਇਹ ਬਿਲਕੁਲ ਸਹੀ ਹੈ। ਜਿਹੜੇ ਸਪਾਈ ਸੌਫਟਵੇਅਰ ਹੁੰਦੇ ਆ, ਉਹ ਤੁਹਾਡੇ ਡਾਟਾ ਦੀ ਜਾਸੂਸੀ ਕਰਕੇ ਤੁਹਾਡਾ ਡਾਟਾ ਜਿਹੜਾ ਚੋਰੀ ਕਰ ਸਕਦੇ ਨੇ। ਇਸ ਲਈ ਸਾਨੂੰ ਐਂਟੀ ਸਪਾਈਂਗ ਸੌਫਟਵੇਅਰ ਦੀ ਵਰਤੋਂ ਵੀ ਕਰਨੀ ਚਾਹੀਦੀ ਹੈ ਤਾਂ ਜੋ ਤੁਹਾਡਾ ਜੋ ਡਾਟਾ ਹੈ ਕੋਈ ਚੋਰੀ ਨਾ ਕਰ ਸਕੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।